ਇਹ ਖਾਸ ਕਰਕੇ ਦੱਸਣਾ ਹੈ ਕਿ ਸਾਡਾ ਸੋਨਰ ਜਿਹੜਾ ਪੰਜਾਬ ਹੈ ਅੱਜ ਇਹੋ ਜਿਹੇ ਹਾਲਾਤ 'ਚ ਹੈ ਕਿ ਇੱਥੇ ਨਾ ਕੋਈ ਡਿਵੈਲਪਮੈਂਟ ਹੋ ਸਕਦੀ ਹੈ ਨਾ ਕੋਈ ਇਨਵੈਸਟਮੈਂਟ ਕਰ ਰਿਹਾ ਨਾ ਕੋਈ ਚੰਗੇ ਕੰਮ ਹੋ ਰਹੇ ਨੇ ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਣ ਵਾਲੇ ਨਸ਼ੇ ਦੇ ਤਸਕਰ ਨੇ ਜਿਹੜੇ ਡਰੱਗ ਟਰੈਫਿਕਰ ਨੇ ਡਰੱਗ ਸਿੰਡੀਕੇਟਸ ਨੇ ਇਹਨੂੰ ਖਤਮ ਕਰਾਂਗੇ ਪੰਜਾਬ ਅੱਗੇ ਵਧ ਨਹੀਂ ਸਕਦਾ ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ ਨੌਜਵਾਨ ਬਾਹਰ ਜਾ ਰਹੇ ਨੇ ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ 2021 ਚ ਅਸੀਂ ਸਭ ਤੋਂ ਪਹਿਲਾ ਪਰਚਾ ਦਰਜ ਕੀਤਾ ਸੀ ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ ਜਿਹੜੇ ਸ਼ਿਕਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇੰਚਾਰਜ ਹੁੰਦੇ ਨੇ ਜਿਹੜੇ ਚਲਾਉਂਦੇ ਨੇ ਜਿਨ੍ਹਾਂ ਦੇ ਸ਼ਹਿਰ ਦੇ ਥੱਲੇ ਇਹ ਕੰਮ ਹੁੰਦਾ ਹੈ ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ ਤੇ 2021 ਦਸੰਬਰ ਚ ਅਸੀਂ विक्रम सिंह मजीठिया ਦੇ ਖਿਲਾਫ ਇੱਕ ਕਾਰਵਾਈ ਕੀਤੀ ਸੀ ਜਿਹੜਾ ਕਿ ਸਾਬਕਾ ਮੰਤਰੀ ਸੀ ਬਹੁਤ ਇਨਫਲੂਐਂਸ਼ੀਅਲ ਬਹੁਤ ਪਾਵਰਫੁਲ ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ ਉਹਦੇ ਬਾਰੇ ਮੈਂ ਅਜ ਦੇ ਟੀਮ ਨੂੰ ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦਸਨ ਆਇਆ ਸੀ ਭਾਈ ਉਹਦੇ ਕੀ ਹਾਲਾਤ ਸੀ ਕੀ ਹੋਇਆ ਸੀ ਉਦੋਂ ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਤੇ ਰਾਹੀਂ ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣਾ ਆਇਆ ਸੀ ਜਿਹਦੇ ਨਾਲ ਉਹ ਆਪਣੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ ਇੱਕ ਬੈਕਗ੍ਰਾਉਂਡ ਬ੍ਰਿਜਿੰਗ ਦਾ ਗੈਪ ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ ਤਫਤੀਸ਼ ਕਰਨ ਤੇ ਅਦਾਲਤ 'ਚ ਆਪਣੇ ਆਪਣਾ ਪੱਖ ਪੇਸ਼ ਕਰਨ ਹਾਈ ਕੋਰਟ ਨੇ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਜਾਂਚ ਰਿਪੋਰਟਾਂ ਦੇ ਚੁੱਕੀ ਉਹਨਾਂ ਦੇ ਵੀ ਕੋਈ ਡਾਟਾ ਸਾਹਮਣੇ ਰੱਖਿਆ ਗਿਆ ਕਿ ਉਹਨਾਂ ਦੇ ਵਿੱਚ ਕੀ ਖਾਸ ਸੀਗਾ ਹਾਈ ਕੋਰਟ 'ਚ ਸਾਡੀ ਰਿਪੋਰਟ ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ 2017 ਦਸੰਬਰ 'ਚ ਉਹ ਸੀਗਾ ਕਿ ਨਸ਼ਾ ਡਰੱਗ ਟ੍ਰੈਫਿਕਰ ਨੈਕਸਸ ਬਿਟਵੀਨ ਡਰੱਗ ਟ੍ਰੈਫਿਕਰ ਐਂਡ ਐਨਫੋਰਸਮੈਂਟ ਏਜੰਸੀਜ਼ ਜਿਹੜਾ ਕਿ ਪੁਲਿਸ ਹੈਗਾ ਕਿ ਨਸ਼ਾ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿਖੇਗਾ ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ ਇੱਕ ਮੈਂ ਐਜ਼ ਇਨਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ ਜਿਹੜੀ ਹਾਲੇ ਵੀ ਬੰਦ ਪਈ ਹੈ ਉਹ ਨਹੀਂ ਖੁੱਲੀ ਹੈ ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁਕੀ ਹੈ ਉਹ ਮੇਰੇ ਖਿਆਲ ਤੋਂ ਤੁਹਾਨੂੰ ਕਿਥੋਂ ਵੀ ਮਿਲ ਸਕਦੀ ਹੈ ਬੜੇ ਡਿਟੇਲਡ ਹੈਗਾ ਬਹੁਤ ਡਿਟੇਲਡ ਹੈਗਾ ਪੜਨ लायक ਹੈਗਾ ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਇਹ ਜਾਨਣਾ ਜ਼ਰੂਰੀ ਹੈ ਕਿ ਕਿਵੇਂ ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ ਬਹੁਤ ਵਧੀਆ ਤਫਤੀਸ਼ੀ ਨੇ ਬਹੁਤ ਵਧੀਆ ਸਾਡੇ ਜਵਾਨ ਵੀ ਬਹੁਤ ਵਧੀਆ ਨੇ ਬੜੀ ਕੁਰਬਾਨੀਆਂ ਦਿੰਤੀ ਹੈ ਦੇਸ਼ ਵਾਸਤੇ ਸੂਬੇ ਵਾਸਤੇ ਫੋਰਸ ਵਾਸਤੇ ਪਰ ਜਿਵੇਂ ਹਰ ਖਾਂ ਤੇ ਕੁਝ ਬਲੈਕਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀपीएस ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟਰਸ਼ਨ ਕਰਦੇ ਸੀ ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ ਨਜਾਇਜ਼ ਹਥਿਆਰ ਬਰਾਮਦ ਹੋਏ ਸੀ ਪੈਸੇ ਫੋਰਨ ਕਰੰਸੀ ਬਹੁਤ ਕੁਝ ਬਰਾਮਦ ਹੋਇਆ ਸੀ ਇਹ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ ਹੈ ਬੈਂਕ ਅਕਾਊਂਟ ਕੀ ਸੀ ਕਿਵੇਂ ਪੈਸੇ ਉਹਨਾਂ ਕੋਲ ਲਾਂਦੇ ਸੀ ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ-ਮੋੜ ਕੇ ਪ੍ਰੋਮੋਸ਼ਨ ਦਿੱਤੀ ਹੈ ਜਿਹੜੇ ਕਰਪਟ ਅਫਸਰ ਸੀ ਜਿਹੜੇ ਕਰਪਟ ਸਿਪਾਈ ਸੀ ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ ਇੰਸਪੈਕਟਰ 인ਦਰਜੀ ਇੱਕ ਉਹ ਹੌਲਦਾਰ ਵੀ ਨਹੀਂ ਸੀ ਰੈਗੂਲਰ ਹੌਲਦਾਰ ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ ਮੈਂ ਤੁਹਾਨੂੰ ਕੁਝ ਤੱਤ ਦੱਸ ਰਿਹਾ ਕਿ ਉਸ ਤੇ ਕੀ ਹੈ ਚਾਰ ਪਰਚੇ ਸੀ ਤਿੰਨ ਕਰਪਸ਼ਨ ਦੇ ਚਾਰ ਮੇਜਰ ਪਰਚੇ 15 ਡਿਪਾਰਟਮੈਂਟਲ ਇਨਕੁਆਇਰੀ ਦੇ باوجود ਉਹਨਾਂ ਚਾਰ ਪ੍ਰਮੋਸ਼ਨਾਂ ਦਿੱਤੀ ਗਈ ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ ਆਪਣੀ ਡਿਊਟੀ ਕਰਦੇ ਨੇ ਕਿਸ ਨੂੰ ਕਿਸੇ ਨੂੰ ਇਹੋ ਜੀ ਪ੍ਰਮੋਸ਼ਨ ਨਹੀਂ ਮਿਲਦੀ ਵੱਧ ਤੋਂ ਵੱਧ ਅਸੀਂ ਰਿਵਾਰਡ ਦਿੰਨੇ ਐ ਅਵਾਰਡ ਦਿੰਨੇ ਐ ਐਪਰੀਸ਼ੀਏਟ ਕਰਦੇ ਠੀਕ ਹੈ ਪਰ ਚਾਰ ਪ੍ਰਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸ ਨੂੰ ਮਿਲਦੇ ਹੋਏ ਠੀਕ ਹੈ ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ ਉਹਨੂੰ ਇੰਸਪੈਕਟਰ ਸੀਆਈ ਬਣਾਇਆ ਜਾਏ ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਈ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ ਉਹਨਾਂ ਇੰਸਪੈਕਟਰ ਸੀ ਇਹ ਬਣਾ ਰਹੇ ਹੋ ਕਿ ਕੀ ਖਾਸ ਕਰਦਾ ਸੀ ਉਹ ਸਾਰਿਆਂ ਦਾ ਜਸ ਉਸ ਤੇ ਹੈ ਤੇ ਕਿਵੇਂ ਬੇ ਰਹਿਮੀ ਨਾਲ ਉਹਨਾਂ ਨੇ ਪੰਜਾਬ ਚ ਡਿਊਟੀ ਤੋਂ ਕੀ ਨਿਭਾਈ ਹੈ ਕ੍ਰਾਈਮ ਕਰਦੇ ਰਹੇ ਰਾਜੀਤ ਸਿੰਘ ਰਾਜੀਤ ਸਿੰਘ ਬਿਲਕੁਲ ਜਾਇ ਤਾਂ ਪਹੋੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ ਉਹਦੇ ਪੈਸੇ ਉਹਨਾਂ ਸਾਰਿਆਂ ਦੇ ਮੇਰਵਾ ਜਿਹੜਾ ਬਰਦਰ ਆਈ ਆ ਉਸ ਰਿਪੋਰਟ ਚ ਹੈਗਾ ਸਰ ਵਿਕਰਮ ਜੀ ਆ ਤੇ ਸਰ ਬਣਾ ਚੁੱਕੇ ਇੱਕ ਮੀਟਿੰਗ ਹੈ ਮੈਡਮ ਤੁਸੀਂ ਕਿਹੜੇ ਉਸ ਚੋਂ ਤੁਹਾਨੂੰ ਸਮਝਣਾ ਹੈ ਸਾਡੀ ਜ਼ਿੰਮੇਵਾਰੀ ਸੀ ਰਿਪੋਰਟ ਦੇਣ ਦੀ ਚਲਾਨ ਦੇਣ ਦੀ ਨਹੀਂ ਵੀ ਵਰਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਅਸੀਂ ਆਪਣਾ ਰਿਪੋਰਟ ਹਾਈ ਕੋਰਟ ਚ ਦਾਖਲ ਕੀਤਾ ਹੈ ਹਾਈ ਕੋਰਟ ਤੇ 5 ਸਾਲ ਤੋਂ ਬੰਦ ਪਿਆ ਰਿਹਾ ਚਲਾਨ ਕਿਵੇਂ ਹੋਏਗਾ ਇਹ ਤੁਸੀਂ ਹਾਈ ਕੋਰਟ ਤੋਂ ਪੁੱਛੋ ਠੀਕ ਹੈ ਸਰ ਸਰ नहीं एसआईटी कर दो बखे बखरे केस पच्ची सताई तीह हां जी दिस इज बेसिकली अबाउट मिसयूज ऑफ गवर्नमेंट एकोमोडेशन गवर्नमेंट प्रॉपर्टी ਐਂਡ ਮੈਨਪਾਵਰ ਹਾਂ ਜਿਹੜੇ ਕੀ ਜਿਹੜਾ ਦੂਰ ਵਰਤੋਂ ਕਰਕੇ ਸ਼ੈਦਤਾ ਜਾਂਦਾ ਹੈ ਨਸ਼ਾ ਦੇ ਤਸਕਰਾਂ ਨੂੰ ਸਰ ਓਵਰਆਲ ਓਵਰਆਲ ਸਾਡੀ ਇਨਵੈਸਟੀਗੇਸ਼ਨ ਚ ਆ ਲੀਕ ਨਿਕਲ ਕੇ ਸਾਹਮਣੇ ਆਇਆ ਸੀ ਕਿ ਵਿਕਰਮ ਅਚੀਤੀਆ ਦੇ ਡਰਗ ਪੈਟਰਨਰਸ ਦੇ ਨਾਲ ਵੱਡੇ ਲੀਕ ਨੇ ਕਿਉਂਕਿ 540 ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਜੀਲੈਂਸ ਜ਼ਿਕਰ ਕਰ ਰਹੀ ਹੈ ਕਿ ਆ ਸਾਰੇ ਕੱਦ ਤੁਹਾਡੇ ਕੋਲ ਸਾਹਮਣੇ ਆਏ ਸੀ ਕਿ ਵਿਕਰਮ ਨਹੀਂ ਉਹਦੇ ਕੁਝ ਉਦੋਂ ਆ ਗਏ ਸੀ ਕੁਝ ਉਹਦੇ ਸ਼ੁਰੂਆਤ ਸੀ ਉਦੋਂ ਕਾਫੀ ਠੋਸ ਸਬੂਤ ਸਾਰੇ ਕੋ ਲਾਗੇ ਸੀ ਜਿਹੜੀ ਤਫਤੀਸ਼ ਬਾਅਦ ਚ ਕਰਕੇ ਕਿਉਂਕਿ ਤਫਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ ਜਿਹੜੀ ਐਫਆਈਆਈ ਦਾ ਖਾਤਾ ਵੀ ਆਇਆ ਸੀ ਸਰ ਲਿੰਕ ਕੀ ਨਿਕਲੇ ਸੀ ਥੋੜਾ ਉੱਪਰ ਨਹੀਂ ਨਹੀਂ ਲਿੰਕ ਤਾਂ ਹੁਣ ਨਿਕਲੇ ਨੇ ਤਾਂ ਹੀ ਹੁਣ ਕਾਰਵਾਈ ਹੋਈ ਹੈ ਨਹੀਂ ਕਹੀ ਸੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ ਜਿਹੜੇ ਫੇਕ ਸ਼ੈੱਲ ਕੰਪਨੀਆਂ ਦੇ ਰਾਹੀਂ ਇਨਾ ਦੇ ਪੈਸੇ ਘੁਮਾਏ ਗਏ ਨੇ ਲਾਂਡਰ ਕੀਤਾ ਗਿਆ ਹੈ ਇਹ ਚੀਜ਼ ਏਡੀ ਨੇ ਵੀ ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ ਏਡੀ ਦੀ ਰਿਪੋਰਟ ਸੀਗੀ ਡਰਗ ਮਨੀ ਸੀ ਸਾਰੇ ਡਰਗ ਮਨੀ ਸੀ ਹਿੰਦੀ ਤੇ ਵੀ دوسرا ਇਹ ਜੋ ਡੀਏ ਦਾ ਕੇਸ ਹੈ ਕਿ ਆਪਨੇ ਲੈਬਰੀਏ ਕੇ ਸਬਸਟੈਂਸ਼ੀਏ ਕੀਤਾ ਹੈ ਕਿ ਥਿਸ ਇਜ਼ ਅ ਡਰਗ ਮਨੀ ਕਿਉਂਕਿ ਤੁਸ ਫਾਈਲ ਜੀ ਜੇ ਫਰੋਡ ਇਨਫੋਰਮੇਸ਼ਨ ਹੋ ਰਹੀ ਹੈ ਕਿ ਸਰ ਜਿਹੜੀ ਤੁਹਾਡੀ ਕੁਝ ਕੀਚ ਹੋ ਰਹੀ ਹੈ ਕਿ ਇਸ ਬਾਰੇ ਉਹ ਮੈਂ ਮੈਂ ਦੱਸਣਾ ਚਾਹਣਾ ਮੇਰੀ ਪੁੱਛਕਿਚ ਨਹੀਂ ਹੋਈ ਹੈ ਨੇ ਮੈਂ ਬਿਆਨ ਵੀ ਨਹੀਂ ਦਰਜ ਕਰਾਇਆ ਮੈਂ ਸਭ ਤੋਂ ਪਹਿਲਾ ਇਹ ਦੱਸਿਆ ਕਿ ਮੈਂ ਬੈਕਗਰਾਉਂਡ ਲਾਇਬ੍ਰੇਰੀ ਇਨ ਹਿੰਦੀ ਐਂਡ ਐਸੇ ਅ ਡਾਕੂਮੈਂਟਰੀ ਜੋ ਪੰਜਾਬੀ ਤੇ ਨਾਲੂੜੀ ਇਨ ਹਿੰਦੀ ਮੇਰੀ ਮੇਰੀ ਜਿਹੜੀ ਸੀਗੀ ਅੱਜ ਮੈਂ ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ ਮੇਰੀ ਜਿਹੜੀ ਨੋਲਿਜ ਸੀ ਉਹ ਆਕੇ ਮੈਂ ਅੱਜ ਤਫਤੀਸੀ ਟੀਮ ਨੂੰ ਦੱਸਿਆ ਕਿ ਬੈਕਗਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ ਕਿਹੜੀ ਕੀ ਇਨਫੋਰਮੇਸ਼ਨ ਸੀ जिस करके ऐसी पर्चा दर्ज किया तो की -की, किड़े तत्व तत् सामने आए थे मैं ये बताना चाहता हूं कि आज मैं बयान दर्ज कराने नहीं आया क्योंकि ये बहुत ही एक महत्वपूर्ण केस है जिसके बारे में हर एक को सारी डिटेल तुरंत नहीं पता होंगे हमारे एक्सपीरियंस हमारे जो सोर्स हमारे सूत्रों के आधार पे जो हमारे पास खबर आई थी उन सारों को बताने के लिए मैं आज टीम को आया था मैं कोई बयान दर्ज कराने नहीं आया था मैं डीजीपी था मैं सुपरवाइजरी अफसर था मेरे डायरेक्शन से पर्चे दर्ज हुए थे ठीक है ये थोड़ा तो मैं साफ़ पोलिटिशन है नहीं मेरा आज की इस्तेमाल हो रहा ਮੈਨੂੰ ਕੀ ਮਿਲਣਾ ਹੈ ਦੇਖੋ ਜੀ ਤੁਸੀਂ ਇਹ ਦੱਸੋ ਪੰਜਾਬ ਡੁੱਬ ਜਾਵੇ ਨਸ਼ੇ ਬਿਕਰੇ ਨੇ ਨਸ਼ੇ بگਦੇ ਸੀ ਕਿਵੇਂ ਹੁੰਦੇ ਸੀ ਰੁਕੇ ਕਿਉਂ ਨਹੀਂ ਤੁਸੀਂ ਇਹ ਸਵਾਲ ਪੁੱਛ ਦਿਓ ਕਿਸੇ ਨੂੰ ਜਿਹੜੇ ਇਹ ਗੱਲ ਕਰਦੇ ਨੇ ਪੋਲਿਟੀਕਲ ਵੈਂਡੇਟਾ ਦੀ ਗੱਲ ਕਰਦੇ ਨੇ ਸਾਡਾ ਫਰਜ਼ ਹੈ ਵਰਦੀ ਪਾ ਕੇ ਪੰਜਾਬ ਨੂੰ ਬਚਾਉਣਾ ਕਾਨੂੰਨ ਨੂੰ ਕਾਇਮ ਰੱਖਣਾ ਡਰੱਗਸ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ ਸਰ ਤੁਸੀਂ ਇੱਕੀ ਸੌਰੀ ਇਹ ਇਹ ਨਹੀਂ ਇਹ ਸਹੀ ਨਹੀਂ ਸਰ ਤੁਸੀਂ ਦੋ ਕੰਪਨੀਆਂ ਦਾ ਜ਼ਿਕਰ ਕਰ ਰਹੇ ਹੋ ਜਿਹੜੀਆਂ ਕੰਪਨੀਆਂ ਦਾ ਤੁਸੀਂ ਲਿੰਕ ਕਰ ਰਹੇ ਹੋ ਕਿ ਸ਼ੈਲ ਕੰਪਨੀਆਂ ਸੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗੀਆਂ ਨੇ ਕੀ ਇਹ ਕੰਪਨੀਆਂ ਉਹ ਹੀ ਨੇ ਤੇ ਦੂਜਾ ਸਵਾਲ ਨਹੀਂ ਕਿ ਇਹ ਇਹ ਕੰਪਨੀਆਂ ਡਿਫਰੈਂਸੀਏਸ਼ਨ ਕਰ ਰਹੀ ਸੀ ਨਿਟਮਕਾ ਆਇਆ ਗਿਆ ਇਸ ਬਿਹਾਵ ਕੀਤਾ ਕਿ ਅੱਜ ਕੋਈ ਨਵੇਂ ਉਹ ਚੀਜ਼ਾਂ ਦੱਸਿਆ ਨੇ ਜਿਹੜੀਆਂ ਨਹੀਂ ਦੇਖੋ ਨਹੀਂ ਜਿਹੜੇ ਧਮਕੀਆਂ ਕਿਵੇਂ ਆਂਦੀਆਂ ਇਹ ਤੁਸੀਂ ਵੀਡੀਓਜ਼ ਵੀ ਦੇਖੇ ਹੋਣੇ ਬਿਕਰਮ ਮਿੱਠੀ ਦੇ ਮੈਨੂੰ ਦੱਸਣ ਦੀ ਲੋੜ ਤਾਂ ਨਹੀਂ ਹੈ ਦੇਖਿਆ ਤੁਸੀਂ ਬਿਕਰਮ ਮਿੱਠੀ ਦੇ ਵੀਡੀਓਜ਼ ਦੇਖਿਆ ਨਹੀਂ ਤੋਂ ਮੈਨੂੰ ਦੱਸਣ ਦੀ ਲੋੜ ਨਹੀਂ ਆਪੇ ਹੀ ਦੇਖ ਲਓ ਨੈਟ ਤੇ ਹੈਗੇ ਸਾਰੇ ਜੀ ਸਾਹਿਬ ਕੀ ਤੁਹਾਨੂੰ ਅੰਮ੍ਰਿਤ ਕੰਪਨੀ ਦਾ ਕਹਿਣੇ ਦਾ ਸਬੂਤ ਆਪਣੇ ਕੋਲ ਹੈ ਕਿ ਬਿਕਰਮ ਇਸ ਤੋਂ ਵੱਧ ਇਸ ਤੋਂ ਵੱਧ ਕਹਿ ਕਰਾ ਦਿੱਤਾ ਜਾਂਦਾ ਮੈਂ ਤੁਹਾਨੂੰ ਤਾਂ ਹੀ ਸਮਝਾ ਰਿਹਾ ਇਹ ਚੀਜ਼ ਮੈਂ ਇਹਨਾਂ ਨੂੰ ਦੱਸਣ ਆਇਆ ਸੀ ਹਾਂਜੀ ਕੀ ਮੈਂ ਜਿੰਦੀ ਪੰਜਾਬੀ ਕਿਹੜੇ ਪੰਜਾਬੀ ਚਲ ਮੈਂ ਮੈਂ ਦੋਨੋਂ ਕਰ ਦਿੰਦਾ ਅੱਜ ਕਿਹਨੋਂ ਮੈਂ ਦੋਨੋਂ ਕਰ ਦੇਣਾ ਐਸਾ ਹੈ ਜੀ ਸਬੂਤ ਉਦੋਂ ਵੀ ਸੀਗਾ ਸਬੂਤ ਸਾਡੇ ਵੇਲੇ ਵੀ ਆਏ ਸੀ ਜਿਹੜਾ ਪਹਿਲੇ ਸਬੂਤ ਆਏ ਸੀ 2000 ਇਹ ਤੁਸੀਂ ਲੈ ਲਓ 2012 ਚ 12 13 ਤੋਂ ਸ਼ੁਰੂ ਹੁੰਦਾ ਉਸ ਇੰਨੀ ਡੂੰਗੀ ਇੰਨੀ ਜ਼ਿਆਦਾ ਸਬੂਤ ਸੀ ਕਾਰਵਾਈ ਨਹੀਂ ਹੋਈ ਸਰਕਾਰ ਕੀ ਦੀ ਸੀ ਪੋਲੀਟੀਕਲ ਦੱਸੋ ਕਿਹਦੀ ਸਰਕਾਰ ਸੀ 2012 ਚ ਕੀ ਹੋਇਆ ਪੋਲਿਟਿਕਲ ਇੱਕ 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 ਮਿੰਟ ਜੀ ਮੈਂ ਨਾ ਜਵਾਬ ਦੇ ਰਿਹਾ 2012 ਚ ਇੰਨਾ ਸਬੂਤ ਸੀ ਅੱਜ ਮੈਂ ਇੱਕ ਕੱਡੋ ਜੀ ਸਬੂਤ ਤੁਹਾਡੇ ਕੋਲ ਪਿਆ ਹੈ ਇਹ ਦੱਸਣਾ ਆਇਆ ਸੀ 2012 ਚ ਇਹ ਰੇਖੂ ਸਬੂਤ ਸੀ ਕਾਰਵਾਈ ਨਹੀਂ ਹੋਈ ਕਿਉਂ ਕਿ ਇੱਕ ਮਿੰਟ ਇੱਕ ਮਿੰਟ 2012 ਚ ਵਿਕਰਮ ਮਜੀਠੀਆ ਦੀ ਸਰਕਾਰ ਸੀ ਸੁਖੀਰ ਬਾਦਲ ਦੀ ਸਰਕਾਰ ਸੀ ਬਾਦਲ ਦੀ ਸਰਕਾਰ ਇਹਨਾਂ ਦੀ ਇਨਫਲੂਐਂਸ ਚੱਲਦਾ ਸੀ ਮੈਂ ਸੁਖਵੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲ ਹੈ ਮੈਂ ਇਹ ਨਹੀਂ ਕਹਿ ਰਿਹਾ ਬਟ ਇੱਕ ਮੈਨੂੰ ਮੈਨੂੰ ਜਵਾਬ ਦੇ ਦੋ ਪਹਿਲੇ ਠੀਕ ਹੈ ਮੈਂ ਪੋਲਿਟਿਕਲ ਇੰਟਰਫੀਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲਿਟਿਕਲ ਇੰਟਰਫੀਰੈਂਸ ਨੂੰ ਪੁੱਛਿਆ ਕਿ ਕਿਉਂ ਦਬਿਆ ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ 2012 ਚ ਇਹ ਬਹੁਤ ਛੇਤੀ ਦੇਖੋਗੇ ਇਹ ਚੀਜ਼ਾਂ ਸਭ ਤੋਂ ਸਾਹਮਣੇ ਆਣਗੇ ਇਹ ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ 1 ਮਿੰਟ ਇਹ ਇਨਫੋਰਮੇਸ਼ਨ ਸਾਹਮਣੇ ਸੀਗੀ ਮੈਂ ਦੱਸਣਾ ਆਇਆ ਮੈਂ ਕੱਢ ਕੇ ਦਿਖਾ 1 ਮਿੰਟ ਮੈਂ ਦੱਸਣਾ ਹੈ ਇਨਫੋਰਮੇਸ਼ਨ ਥੋਟਿਕਲ ਪਿਆ ਇਹਨਾਂ ਨੂੰ ਪਤਾ ਨਹੀਂ ਸੀ ਠੀਕ ਹੈ ਇਸ ਕੰਮ ਵਾਸਤੇ ਮੈਂ ਅਸੀਂ 2021 ਚ ਫਿਰ ਅਸੀਂ ਸ਼ੁਰੂ ਕੀਤਾ ਤੇ 2022 ਚ ਫਿਰ ਜੋ ਵੀ ਹੋਇਆ ਮੈਨੂੰ ਇਹਨਾਂ ਨੇ ਕੱਢਤਾ ਇਹ ਬਹੁਤ ਪਾਵਰਫੁਲ ਬੰਦੇ ਨੇ ਬਹੁਤ ਤਾਕਤਵਰ ਬੰਦੇ ਨੇ ਤੇ ਜੇ ਅਸੀਂ ਪੰਜਾਬ ਨੂੰ ਬਚਾਉਣਾ ਹੈ ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜਨਾ ਹੈ ਮੈਂ ਪਹਿਲੇ ਵੀ ਆਪਣੇ ਬਿਆਨਾਂ ਵਿੱਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ ਨਹੀਂ ਹੋਇਆ ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ ਪੂਰਾ ਕੌਮ ਇਕੱਠੇ ਹੋ ਗਿਆ ਫਿਰ ਹੱਥੋਂ ਅੰਗਰੇਜ਼ ਪੱਜ ਜੇ ਆਪਾਂ ਨਸ਼ੇ ਨੂੰ ਖਤਮ ਕਰਨਾ ਹੈ ਇੱਕ ਅਫਸਰ ਇੱਕ ਵਿਜੀਲੈਂਸ ਬਿਊਰੋ ਇੱਕ ਐਸਆਈਟੀ ਨਹੀਂ ਕਰ ਸਕਦੀ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੈ

ਜੋ ਰਿਫਰ 88 ਤੁਸੀਂ ਪਰਚਾ ਦਰਜ ਕੀਤਾ ਉਹ ਤੁਸੀਂ ਆਪਣੇ ਦਿਹਾੜੇ ਦੇ ਕਾਰਮਾਈ ਕੀਤੀ ਸੀ ਤੇ ਕਿਸੇ ਨੇ ਕਹਿ ਦਿੱਤੇ ਕਿਉਂਕਿ ਉਹਨੋਂ ਦੇ ਲੀਡਰ ਤੁਸੀਂ ਸਿਦਾਰਥ ਚੱਟਪਾ ਦੇ ਨਾਲ ਗੱਲ ਕਰ ਰਹੇ ਹੋ ਮੇਰੀ 36 ਸਾਲ ਦੀ ਨੌਕਰੀ ਹੈ ਜੀ ਇੱਕ ਅੱਛਾ ਕਰੋ ਜਦੋਂ ਉਹ ਕੀ ਚਾਲ ਕੀਤੀ ਗਈ ਉਸ ਬਾਰੇ ਜਿਹੜੀ ਸੀਐਮ ਨੇ ਅੱਜ ਕਹਿ ਰਹੇ ਆ ਵਿਕਰਮ ਸਿੰਘ ਮਜੀਠੀਆ ਦੇ ਨਾਲ ਤੱਗਾ ਹੋ ਰਿਹਾ ਚਲੋ ਵੈਰੀ ਗੁੱਡ ਬਹੁਤ ਤੁਸੀਂ ਤਾਂ ਆਪੇ ਤਾਂ ਜਵਾਬ ਦੇ ਦਿੱ ਦਿੱਤਾ ਫਿਰ ਮੈਨੂੰ ਪੁੱਛ ਕਿਉਂ ਰਹੇ ਹੋ ਮੇਰਾ ਮੇਰਾ ਮਨ ਤੋਂ ਮੈਂ ਕਰਤਾ ਹੋਰ ਮੈਂ ਅੱਜ ਵੀ ਕਰ ਰਹੇ ਹਾਂ ਉਦੋਂ ਵੀ ਕੀਤਾ ਮੇਰਾ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ ਮੇਰੇ ਉਸ ਵੇਲੇ ਦੇ ਕਾਰਵਾਈ ਚ ਅੱਜ ਕਹਿਣ ਤੇ ਕੋਈ ਫਰਕ ਹੈਗਾ ਮੇਰੇ 36 ਸਾਲ ਦੀ ਨੌਕਰੀ ਉਸ ਤੋਂ ਬਾਅਦ 3 ਸਾਲ ਰਿਟਾਇਰਮੈਂਟ ਤੋਂ ਬਾਅਦ 39 ਸਾਲ ਚ ਕਿਸੇ ਕੋਈ ਫਰਕ ਹੋਏ ਤੁਮ ਨੂੰ ਦੱਸ ਦੇਣਾ ਫਰਕ ਉਹਨਾਂ ਦੇ ਕਹਿਣ ਚ ਹੈ ਮੇਰੇ ਕਹਿਣ ਚ ਨਹੀਂ ਹੈ ਸਰ ਸਰ ਕੋਈ ਰਿਪੋਰਟ ਹਾਈ ਕੋਰਟ ਨਹੀਂ ਖੋਲੀ ਕੋਈ ਤੁਸੀ ਕਹਿੰਦੇ ਹਾਈ ਕੋਰਟ ਨਾਲੇ ਵੀ ਗਈ ਹੈ ਉਹ ਨਹੀਂ ਖੋਲੇਗੀ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਿਆ ਹੀ ਪੋਲੀਟੀਕਲ ਇਨਫਲੂਐਂਸ ਹਾਈ ਕੋਰਟ ਤੇ ਵੀ ਹੈ ਮੈਂ ਇਸ ਦੇ ਬਾਰੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਾਈ ਕੋਰਟ ਦੀ ਚੀਜ਼ ਪਈ ਹੈ ਤੁਸੀਂ ਸਿਆਣੇ ਹੋ ਮੈਂ ਕੁਝ ਨਹੀਂ ਕਹਾਂਗਾ री गुड वेरी गुड सो यू सी दैट इज वेर आई हेड टू स्टेप इन दैट इज वाई हेड टू स्टेप इन सी बिकॉज इंडिविजुअली देर आर लिमिटेशन वेन यू ड्रैग अ केस सो लॉन्ग जब आप एक चीज को इतना लंबा खींचते हो जो नए अफसर आते हैं उनको पुराने तत्वों का पता नहीं है तो उनको जानू करने के लिए उनको उनके नॉलेज में लाने के लिए ये चीजें ये देश हित के लिए दिस इज नॉट ओनली पंजाब ये नेशनल सिक्योरिटी का मामला है क्योंकि जहां जहां से से ड्रग्स नशीली पदार्थ आते हैं वहीं से हथियार आते हैं वहीं से गोला बारूद आता है वहीं से ये स्पाई आते हैं स्पाइन करने आते हैं वहीं से हर तरह का खतरा पैदा होता है और वहीं से आते जैसे पठानकोट में अटैक हुआ था एयरपोर्ट पे उसी जरिए आते हैं ये नेशनल सिक्योरिटी का मामला है इसको किसी को लाइटली ना ले इस पर कार्रवाई